ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਤੇ ਅੱਜ ਦਾ ਵਲੌਗ ਅਸੀਂ ਪਿੰਡੋਂ ਸਟਾਰਟ ਕਰ ਰਹੇ ਹਾਂ, ਕਿਉਂਕਿ ਅੱਜ ਜਿਹੜੀ ਮੈਂ ਆਫਿਸ ਜਾ ਰਿਹਾ, ਅੱਜ ਪਿੰਡੋਂ ਜਾ ਰਿਹਾ। ਨਹੀਂ ਤਾਂ ਹਰ ਵਾਰ ਮੈਂ ਉੱਥੋਂ ਹੀ ਜਾਂਦਾ ਹੁੰਦਾ ਸੰਗਰੂਰ ਤੋਂ, ਤੇ ਅੱਜ ਪਿੰਡੋਂ ਜਾ ਰਿਹਾ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਪੁਰਾਣੇ ਦਿਨ ਯਾਦ ਆ ਰਹੇ ਨੇ।
ਮੰਮਾ, ਉਹ ਵੀ ਅੱਜ ਈਦ ਵੀ ਹੈ ਨਾ, ਉਹਦੇ ਰਿਲੇਟਡ ਬੋਲੋ।
ਅੱਜ ਬਕਰੀਦ ਵੀ ਹੈ। ਈਦ ਕਿ ਬਕਰੀਦ?
ਬਕਰੀਦ।
ਬਕਰੀਦ ਹੈ ਨਾ ਅੱਜ, ਛੁੱਟੀ ਨਹੀਂ ਹੈਗੀ ਹੈ ਨਾ ਤੁਹਾਨੂੰ? ਅੱਜ ਅਸੀਂ ਬੱਕਰਾ ਵੱਢਣਾ। ਪਾਪਾ ਚੱਲੇ, ਬਾਏ ਕਰੋ ਪਾਪਾ ਨੂੰ। ਤੇ ਸਵੇਰੇ ਸਵੇਰੇ ਇੰਨੀ ਗਰਮੀ, 9:30 ਵਜੇ ਦਾ ਟਾਈਮ ਹੈ। ਧਿਆਨ ਨਾਲ ਜਾਇਓ, ਮੈਂ ਬਾਰ-ਬਾਰ ਕਹਿ ਰਹੀ ਹਾਂ। ਹਾਂ, ਹੌਲੀ ਹੌਲੀ।
ਅੱਗੇ ਵਾਲੀ ਲਾਈਟ ਬੰਦ ਕਰ ਲਓ ਪਾਪਾ ਨੂੰ ਕਹੋ।
ਅੱਗੇ ਲਾਈਟ ਚੱਲ ਰਹੀ ਹੈ, ਅੱਗੇ ਲਾਈਟ ਚੱਲ ਰਹੀ ਹੈ। ਲਓ ਜੀ, ਅੱਜ ਆਪਾਂ ਕਰਾਂਗੇ ਇੰਜੋਏ ਫਤਿਹ ਨਾਲ। ਕੀ ਹੋਇਆ? ਕੀ ਹੋਇਆ?
ਮੰਮਾ ਨੇ ਸਾਰੇ ਨੇ ਆਪਣੇ ਬੁਟੀਕ ਵਾਲੇ ਲਿਫਾਫੇ ਵੰਡ ਤੇ, ਪਤਾ ਨਹੀਂ ਕਿਹਨਾਂ ਨੂੰ ਦੇ ਦਿੱਤੇ।
ਨਾਲੇ ਤੁਹਾਡੀ ਮਸ਼ਹੂਰੀ ਕਰੀਏ ਤੇ ਨਾਲੇ ਅਸੀਂ ਗਾਲਾਂ ਖਾਈਏ, ਹੈਂ?
ਆ ਦੇਖੋ ਦੀਦੀ, ਆ ਦੇਖੋ, ਆ ਦੇਖੋ।
ਲੈ, ਹੁਣ ਦੇਖ, ਹੁਣ ਦੇਖ, ਗੱਲ ਨਹੀਂ ਆਈ ਇਹਨੂੰ।
ਨਹੀਂ, ਸਿਮੂ ਲਾਤਾ ਕੈਮਰਾ ਐਡ ਕਰਤਾ।
ਭਾਈ, ਸਪੈਸ਼ਲ ਮੈਸੇਜ ਆਇਆ ਢਿੱਲੋਂ ਦਾ ਤੇ ਉਹ ਕਹਿੰਦੀ ਕਿ ਉੱਥੋਂ ਅਮਨ ਦੀ ਫੋਟੋ ਲਾਓ। ਬਾਬਿਆਂ ਤੋਂ ਉੱਚੀ ਤਾਂ ਅਮਨ ਲਾ ਰੱਖੀ ਕਹਿੰਦੇ ਤੁਸੀਂ, ਤੁਹਾਨੂੰ ਹੈਗੀ ਅਕਲ ਕਿ ਨਹੀਂ ਹੈਗੀ?
ਤਾਂ ਕਿੱਦਾਂ ਮੂੰਹ ਮਾਰਦਾ ਕੇ ਰੂੜੀ ਤੇ।
ਤਾਰ, ਤਾਰ, ਤਾਰ ਇਹਨੂੰ। ਇਹ ਢਿੱਲੋਂ ਦੀ ਦਾ ਸਪੈਸ਼ਲ ਮੈਸੇਜ ਆਇਆ, ਕਹਿੰਦਾ ਕਿੱਥੇ ਫੋਟੋ ਲਾ ਰੱਖੀ ਅਮਨ ਦੀ।
ਇਹ ਜਿਹੜੇ ਬੇਵਕੂਫ ਪਰਸਨ ਨੇ ਲਾਈ। ਲੈ ਪਾਣੀ ਇੱਕ ਤਾਂ ਭਾਜੀ ਇਸ਼ਨਾਨ ਸੀ ਤੁਰ ਗਿਆ ਤੇ ਮੈਨੂੰ ਫੋਨ ਰੱਖ ਕੇ ਬੋਲਾ ਚਲੇ ਨੇ।
ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਆ। ਤੇ ਟਾਈਮ ਆ ਜੀ 9 ਵਜੇ ਦਾ ਹੋ ਗਿਆ ਤੇ ਅਸੀਂ ਸਾਰੇ ਨਹਾ ਧੋ ਲਏ ਆ ਤੇ ਫਰੈਸ਼ ਹੋ ਗਏ ਆ ਤੇ ਫਤਿਹ ਨਹਾਉਣ ਵਾਲਾ ਰਹਿ ਗਿਆ ਤੇ ਦਮਨ, ਬਾਕੀ ਸਾਰੇ ਨਹਾ ਲਏ, ਅਮਨ ਵੀ ਨਹਾ ਲਈ ਤੇ ਮੈਂ ਪਾਠ ਕਰ ਲਿਆ। ਤੇ ਹੁਣ ਅਸੀਂ ਜਾਣਾ ਜੀ ਆਪਣੇ ਕਿਚਨ 'ਚ ਤੇ ਕਰਨੇ ਨੇ ਰੋਟੀ ਪਾਣੀ ਦੀ ਤਿਆਰੀ ਤੇ ਵਲੌਗ ਆਪਾਂ ਸ਼ੁਰੂ ਕਰਤਾ। ਅਸੀਂ ਆਪਣੇ ਬਰੱਸ਼ ਨਹੀਂ ਲੈ ਕੇ ਆਏ ਤੇ ਕੁਲਿੰਦਰ ਨੂੰ ਕਿਹਾ ਇੱਕ ਪੂਰਾ ਉਹ ਲੈ ਆਓ ਕੋਲਗੇਟ ਵਾਲੇ, ਜਿਹੜਾ ਕੋਲਗੇਟ ਲਿਖਿਆ ਹੁੰਦਾ। ਆਹ ਦੇਖ ਲਓ ਜੀ, ਹੈਂ। ਦਮਨ, ਵੇਖ ਲੈ ਕੀ ਮਾਸੀ ਕਹਿੰਦੀ, ਫੜ ਕੈਮਰਾ। ਆਹ ਦੇਖੋ ਜੀ, ਕੱਲ੍ਹ ਕੱਪੜੇ ਧੋ ਧੋ ਕੇ, ਧੋ ਧੋ ਕੇ ਅਸੀਂ ਕੁਰਸੀਆਂ ਭਰ ਰੱਖੀਆਂ। ਆਹ ਫੋਟੋ ਹੁਣ ਤੁਸੀਂ ਢਿੱਲੋਂ ਦੀ ਜੀ ਦੱਸੋ ਕਮੈਂਟ ਕਰਕੇ ਕਿੱਥੇ ਲਾਈਏ?
ਠੀਕ ਹੈ।
ਉਹ ਘੋੜਿਆਂ ਦੇ ਨਾਲ।
ਰਾਣੀ ਭਾਬੀ ਦਾ ਫੋਨ ਆ ਗਿਆ। ਇਹਨੂੰ ਕਿੱਥੇ ਲਾਇਆ ਜਾਵੇ ਇਹ ਫੋਟੋ ਨੂੰ? ਮੈਨੂੰ ਸਮਝ ਲੱਗਣ ਡਈ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਭਾਬੀ।
ਇਹ ਇੱਥੇ ਨਾ ਰੱਖ ਦਈਏ। ਹਾਏ, ਗਰਮੀ ਕਰਕੇ ਨਾ, ਗਰਮੀ ਕਰਕੇ।
ਕੱਪੜੇ ਨੇ ਅੱਜ ਕੋਈ ਗਏ, ਅੱਜ ਥੋੜੀ ਸ਼ਾਂਤੀ ਹੋਈ ਹੈ। ਹੁਣ ਕਿਸੇ ਦੇ ਹੋਰ ਜਾਣੇ ਸੀ।
ਨੀਚੇ ਕਰ ਗਾਇਸ, ਨੀਚੇ, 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 ਨੀਚੇ। ਇੱਥੇ ਕਰ, ਖੜ ਜਾ। ਦੇ, ਦੇ। ਤੇ ਐਵੇਂ ਕਰ।
ਅੱਜ ਨਾ ਮੈਂ ਸਿੰਮੂ ਦੀ ਟੀ-ਸ਼ਰਟ ਪਾਈ, ਮੈਨੂੰ ਸਿੰਮੂ ਦੀ ਯਾਦ ਆ ਰਹੀ ਹੈ, ਮੇਰੇ ਪੁੱਤ ਦੀ ਟੀ-ਸ਼ਰਟ।
ਖੁਦ ਨੂੰ ਆਉਂਦੀ ਆ ਰਾਤ ਨੂੰ ਜਦੋਂ ਜਹਾਜ਼ ਜਾਂਦੇ ਨੇ।
ਅੱਛਾ, ਰਾਤ ਨੂੰ ਜਦੋਂ ਜਹਾਜ਼ ਜਾਂਦੇ ਉਦੋਂ ਆਉਂਦੀ ਹੈ। ਭਾਬੀ ਸਾਡੀ ਗੁੱਸੇ ਹੋ ਗਈ ਕਿ ਅਮਨ।
ਅੱਛਾ, ਠੀਕ ਹੈ। ਮੇਰੇ ਕੋਲ
ਹੁਣ ਪਿੰਡ ਹੀ ਰਿਹਾ ਕਰਨਾ। ਉਧਰ ਦੀ ਸਫਾਈ ਕਰੀਏ ਪੁੱਤ ਪੈ। ਅੱਛਾ, ਇੱਧਰ ਕੀ ਹੋ ਰਿਹਾ? ਇੱਧਰ ਕੀ ਹੋ ਰਿਹਾ?
ਆ ਕੈਮਰਾ ਬੰਦ ਕਰੋ, ਉਧਰ ਸਾਡੇ ਘਰ ਦੇ।
ਹੈ ਦੱਸ, ਪੁੱਠੇ ਕੰਮ ਹੈ, ਪੁੱਠੇ ਕੰਮ।
ਆਪਣਾ ਬਾਹਰ ਵਾਲਾ ਕੈਮਰਾ ਨਾ ਥੋੜਾ ਬਿਲਕੁਲ ਗੇਟ ਦੇ ਉੱਪਰ ਹੈ, ਅੰਦਰੋਂ ਵਿਹੜਾ ਜਿਹਾ ਤਾਂ ਘੱਟ ਹੀ ਦਿਖਦਾ ਹੈ।
ਵਿਹੜਾ ਜਿਹੜਾ ਪੋਰਚ ਚ ਹੈ ਨਾ, ਇਹਦੇ ਨਾਲ ਗੇਟ ਦਿਖਦਾ ਨਾ।
ਗੇਟ ਜਿਹੜਾ ਬੰਦਾ ਘੱਟ ਦਿਖਦਾ।
ਹਾਂ, ਇਹਦੇ ਕਰਕੇ।
ਉਹ ਬਣ ਗਈ ਬਾਹੂ ਬਿੱਲਾ ਪਾ ਕੇ ਕਲਰਫੁਲ ਟੀ।
ਹੁਣ ਬਣੀ ਬਾਹੂ ਬਿੱਲਾ ਪਾ ਕੇ ਟੀ-ਸ਼ਰਟ। ਇਹ ਬਾਹੂ ਬਿੱਲਾ ਹੈ। ਬਾਹੂ ਬਿੱਲਾ ਕੀ ਹੁੰਦਾ ਗਗਨ? ਇਸ ਵਾਰ ਮੈਂ ਕਲਰ ਥੋੜਾ ਜਿਹਾ ਚੇਂਜ ਕਰਕੇ ਲਾਣਾ, ਲਾਇਆ ਨਹੀਂ। ਉਹ ਜਿਹੜਾ ਮੈਂ ਕਲਰ ਲਾਇਆ ਸੀ, ਜਿਹੜੀ ਮੈਂ ਹਰਬਲ ਮਹਿੰਦੀ ਲੈ ਕੇ ਆਈ, ਉਹਦੇ ਨਾਲ ਵੀ ਐਲਰਜੀ ਹੋ ਗਈ ਸੀ। ਤੇ ਇਸ ਵਾਰ ਜਿਵੇਂ ਲੈਣੀ ਆ ਮੈਂ ਔਲੇ ਦਾ ਪਾਊਡਰ, ਸ਼ਿਕਾਕਾਈ, ਰੀਠਾ, ਸਾਰਾ ਕੁਝ ਲੈ ਕੇ ਮਿਕਸ ਕਰਕੇ ਉਹ ਲਾ ਕੇ ਦੇਖਾਂਗੀ। ਉਹਨੇ ਵੀ ਦੱਸਿਆ ਮੈਨੂੰ, ਜੇ ਉਹਦੇ ਨਾਲ ਐਲਰਜੀ ਹੋਈ ਫਿਰ ਮੈਂ ਕੁਝ ਨਹੀਂ ਲਾਇਆ ਕਰਨਾ। ਵਾਈਟ ਆ ਗਏ ਵਾਲ ਮੇਰੇ। ਬਣਾਈਏ ਰੋਟੀ ਪੁੱਤ? ਕੌਣ ਨਹਾ ਰਿਹਾ?
ਪਰਨੀਤ।
ਤੇ ਸਾਰੇ ਨਹਾ ਧੋ ਲਏ, ਇੱਧਰ ਮੰਮੀ ਵੀ ਨਹਾ ਕੇ ਆਪਣਾ ਅੰਦਰ ਵੜ ਗਏ ਟੀਵੀ ਦੇਖਣ, ਤੇ ਇੱਧਰ ਆਪਣਾ ਸਫਾਈ ਰਹਿ ਗਈ ਐਸ ਰੂਮ ਦੀ, ਬਾਕੀ ਸਾਰੀਆਂ ਹੋ ਗਈਆਂ, ਬਸ ਕੱਪੜੇ ਸਾਂਭਣੇ ਰਹਿ ਗਏ, ਇਹ ਸਾਂਭ ਲੈਂਦੇ ਹਾਂ। ਆਹ ਚੱਪਲ ਦੇਖੋ ਨਵੀਂ ਡਿਜ਼ਾਈਨ ਦੀ, ਉਹ ਦੂਜਾ ਪੈਰ ਲੱਭਣ ਨਹੀਂ ਡਿਆ। ਚੱਲ ਤੂੰ ਨਹਾ ਲੈ ਪੁੱਤਰੀ ਫਿਰ, ਹੈਂ? ਜਾ। ਖਾਲੀ ਤੇਰੀ ਤਾਂ ਤੇਰੀ ਤਾਂ ਸਾਰੀ ਨਿਕਲ ਅਲਮਾਰੀ ਚ। ਅਲਮਾਰੀ
ਮੇਰੇ ਕੱਪੜੇ ਨਹੀਂ ਹੈਗੇ ਤੁਹਾਨੂੰ।
ਅਲਮਾਰੀ ਮੇਰੀ ਚੱਕ ਕੇ ਇਹਨੇ ਮੈਡਮ ਜੀ ਦੇ ਅੰਦਰ ਰੱਖ ਲਈ ਤੇ ਉਹ ਵੀ ਉੱਤੋਂ ਤੱਕ ਟੀਸੀ ਲਾ ਰੱਖੀ, ਕੱਪੜੇ ਥੋੜੀ ਰੱਖੇ ਨੇ ਉਹ ਚ, ਟੀਸੀ ਲਾ ਰੱਖੀ ਹੈ। ਕਿ ਅਲਮਾਰੀ ਚ ਕੱਪੜੇ ਰੱਖਦੇ ਪਏ ਹੈਂ? ਕੀ? ਰੱਖੇ ਹੋਏ ਨੇ। ਆਹ ਰੱਖੇ ਹੋਏ ਨੇ, ਬਸ ਸੈੱਟ ਥੋੜੀ ਹੋਏ ਨੇ। ਲੈ ਚੱਲ, ਚਲੋ ਜੀ, ਆਪਾਂ ਪੋਚਾ ਪੂਚਾ ਲਾ ਲਿਆ। ਚੱਲ ਰਿਹਾ ਕੰਮ। ਮੈਂ ਦੋ ਵਾਰ ਝਾੜੂ ਲਾਤਾ। ਹੋਰ ਆਹ ਸਾਡਾ ਲਿਫਾਫਾ ਆ। ਆਹ ਫਤਿਹ ਦਾ ਰੱਖੀ ਰਿਪੋਰਟ ਉੱਥੇ। ਲੈ ਤੇ ਗਗਨ ਫੜ।
ਗੱਦੇ ਥੋੜੇ ਇੱਧਰ ਨੂੰ ਕਰੋ।
ਚਾਦਰ ਅੰਦਰੋਂ ਆਈ ਹੈ, ਏਸੀ ਥੱਲੋਂ ਤੇ ਠੰਡੀ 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 ਪਈ। ਆਹ ਟਿਕਟਾਂ ਇਹ ਕਿੱਧਰ ਹੋਈਆਂ ਸਟੇਸ਼ਨ ਦੀਆਂ ਡੱਬੀਆਂ?
ਟਿਕਟਾਂ ਨਹੀਂ ਅੰਨੀਏ, ਟਰੈਕਿੰਗ ਨੰਬਰ ਹੀ।
ਉਹ ਦੇ ਸਟੇਸ਼ਨ ਦੀਆਂ, ਟ੍ਰੇਨ ਦੀਆਂ ਟਿਕਟਾਂ ਲੱਗਦੀਆਂ ਨੇ। ਉਧਰ ਖਿੱਚ ਥੋੜੀ ਜਿਹੀ, ਉਧਰ ਜਾਣਾ ਹੈ।
ਜ਼ਿਆਦਾ ਜ਼ਿਆਦਾ ਪੂਰੀਆਂ ਬਣਦੀਆਂ।
ਪਾ ਕੇ ਸੌਣਾ ਹੈ।
ਨਹੀਂ ਨਹੀਂ, ਪਾਰਲਰ ਜਾਣਾ। ਪਾਰਲਰ ਜਾਣਾ, ਸੋਹਣਾ ਸੋਹਣਾ।
ਮੈਂ ਤਾਂ ਅੱਜ ਹਰ ਹਾਲ 'ਚ ਪਾਰਲਰ ਜਾਣਾ, ਕੁਛ ਮਰਜ਼ੀ ਹੋ ਜਾਏ।
ਤੇ ਮੈਂ ਤੇ ਚੰਡੀਗੜ੍ਹ ਜਾਣਾ, ਮੈਂ ਨਹੀਂ ਜਾਣਾ।
ਚੰਡੀਗੜ੍ਹ ਤੈਨੂੰ ਕਿਹਨੇ ਵੇਖਣਾ ਹੈ?
ਅੱਛਾ, ਤੈਨੂੰ ਕਿਹੜੇ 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 ਕੰਜਰ ਨੇ ਵੇਖਣਾ ਤੈਨੂੰ? ਗੱਲਾਂ ਦੇ। ਮੈਂ ਚੰਡੀਗੜ੍ਹ ਜਾਣਾ, ਮੈਨੂੰ ਕਿਸੇ ਨੇ ਨਹੀਂ ਵੇਖਣਾ, ਇਹਨੇ ਸੁਨਾਮ ਜਾਣਾ ਤੇ ਇਹਨੂੰ ਵੇਖਣਾ ਹੈ।
ਭਾਬੀ ਕਹਿਣਾ ਵੀ ਤੂੰ ਨਹੀਂ ਆਉਣਾ ਨਾਲ? ਮੈਂ ਨਹੀਂ, ਮੈਂ ਨਹੀਂ ਆਉਣਾ, ਉਹ ਹੀ ਆਉਣਗੇ ਦੋਨੇ।
ਤੇਰੇ
ਭਾਬੀ ਵੀ ਆ ਜਾਂਦੇ ਤੇ ਵਧੀਆ ਹੁੰਦਾ ਵਾ।
ਭਾਬੀ ਨੇ ਤੇਰੇ ਹਾਰ ਪਾਣੇ ਗਲ 'ਚ ਕਿ
ਭਾਬੀ ਨੂੰ ਕਹਿ, ਸਾਡੀ ਤੇ ਕੋਈ ਗੱਲ ਨਹੀਂ, ਨਾ ਆਵਾਂਗੇ, ਫਿਰ ਸੂਟਾਂ ਤੋਂ ਵੀ ਜਾਂਦੀ ਰਹੇਗੀ।
ਹਾਂ। ਤੇ ਕੋਈ ਗੱਲ ਨਹੀਂ, ਕਹਿ ਰਹਿਣ ਦੋ ਫਿਰ।
ਨਹੀਂ, ਉਹ ਤਾਂ ਕਹਿ ਰਹੀ ਕਿ ਭਾਬੀ ਤੂੰ ਵੀ ਦੇਖ ਲੈ, ਮੈਂ ਭਾਬੀ ਮੇਰਾ ਤਾਂ ਮੁਸ਼ਕਲ ਹੈ।
ਉਹਦੇ ਪੂੜੀਆਂ ਬਣ ਰਹੀਆਂ ਤੇ ਖਾਓ, ਪੂੜੀਆਂ ਖਾ ਕੇ ਮਰਨਾ ਹੈ, ਗਰਮੀ ਇੰਨੀ।
ਪੂੜੀਆਂ ਦਾ ਤੇਲ ਸਟੇਸ਼ਨ ਵਾਲਾ ਤੇਲ ਨਹੀਂ ਹੁੰਦਾ ਹੈ?
ਪੋਚਾ ਉਹ ਹੋ ਗਿਆ।
ਪੂੜੀਆਂ ਦਾ ਤੇਲ ਤੇ ਹੋਇਆ ਪਿਆ ਕਾਲਾ, ਜਿਹੜਾ ਸਟੇਸ਼ਨ ਵਾਲਾ ਤੇਲ ਨਹੀਂ ਹੁੰਦਾ, ਜਿਹੜੇ ਸਟੇਸ਼ਨ ਤੇ ਪੂੜੀਆਂ ਕੱਢਦੇ ਨੇ।
ਪਕੌੜੇ।
ਪਕੌੜੇ ਨਹੀਂ, ਪੂੜੀਆਂ ਨਹੀਂ ਕੱਢਦੇ ਸਟੇਸ਼ਨ ਵਾਲੇ, ਕਾਲਾ ਤੇਲ ਹੋਇਆ ਹੁੰਦਾ ਨਾ ਕੱਢ ਕੱਢ ਕੇ, ਉਹ ਹੋਇਆ ਪਿਆ ਆਪਣਾ ਵੀ।
ਗਰਮੀ, ਹਾਏ ਗਰਮੀ।
ਬੈੱਡ ਸ਼ੀਟ ਵਿਛਾ ਤੀ ਇੱਧਰ। ਇੱਧਰ ਡਰਾਇੰਗ ਰੂਮ ਵੀ ਸੈੱਟ ਹੋ ਗਿਆ। ਯਾਰ, ਡਰਾਇੰਗ ਰੂਮ 'ਚ ਏਸੀ ਲਵਾਉਣਾ ਯਾਰ।
ਡਰਾਇੰਗ ਰੂਮ 'ਚ ਏਸੀ ਪੁੱਤ, ਜਿਹੜਾ ਕੋਈ ਆਉਂਦਾ ਭੈਣ ਭਾਈ ਆਪਣਾ, ਉਹ ਬੈੱਡਾਂ ਤੇ ਹੀ ਅੰਦਰ ਹੀ ਬਹਿ ਜਾਂਦੇ, ਏਸੀ ਲੋੜ ਹੀ ਨਹੀਂ ਪੈ ਰਹੀ।
ਇੱਕ ਉੱਥੇ ਰਸੋਈ 'ਚ ਲਵਾਉਣਾ।
ਹਾਂ, ਰਸੋਈ ਲੌਬੀ 'ਚ ਲੱਗ ਜੇ, ਰਸੋਈ 'ਚ ਲੋੜ ਹੀ ਨਹੀਂ। ਵੱਡਾ ਮਨ 2.5 ਟਨ ਦਾ।
ਬਸ ਉਹ ਤਾਂ ਕੈਨੇਡਾ ਜਾ ਕੇ ਆਉਣਾ।
ਕੈਨੇਡਾ ਲੋੜ ਹੀ ਨਹੀਂ ਏਸੀ ਦੀ ਤਾਂ।
ਬਸ।
ਉਹ ਤਾਂ ਬਥੇਰੀ ਬਰਫ਼ ਪੈਂਦੀ।
ਭਾਵੇਂ ਨਾ ਲੋੜ ਲਵਾਉਣਾ।
ਜਮਾ ਸਾਫ਼ ਹੋ ਰਿਹਾ ਨਾ ਫਰਸ਼? ਤਿੰਨ ਵਾਰ ਲਾਤਾ ਮੈਂ ਪੋਚਾ। ਅਮਨ, ਪੋਚਾ ਟੁੱਟ ਗਿਆ, ਪੋਚਾ ਲਿਆਓ।
ਆਹੋ, ਚੱਲੀਏ ਵੀ ਨਵਾਂ ਖਰਚਾ ਪਾਓ ਤੁਸੀਂ। ਲੈ ਕੇ ਪੋਚਾ ਲਾਓ, ਸਰੀਰ ਪਤਲਾ ਹੋ ਜਾਣਾ।
ਤੂੰ ਲਾ, ਸਾਡਾ ਤੇ ਬਥੇਰਾ ਪਤਲਾ।
ਮੇਰਾ ਤਾਂ ਠੀਕ ਹੈ।
ਤੂੰ ਤਾਂ ਫੁੱਲ ਵਰਗੀ ਹੈ। ਮੋਟੀਆਂ ਅਸੀਂ ਆਂ, ਸੁਣ ਲਓ।
ਮੋਟੀਆਂ ਤੁਸੀਂ ਦੋਨੇ ਜਾਣੀਆਂ।
ਕੂਲਰ 'ਚ ਪਾਣੀ ਪਾ ਕੇ ਕੂਲਰ ਲਾ ਲਿਆ ਕਰੀਏ ਜਿਵੇਂ। ਏਸੀ ਥੱਲੇ ਬਹਿ ਬਹਿ ਕੇ ਹੋਰ ਤਾਂ ਕੋਈ ਚੱਕਰ ਨਹੀਂ, ਬਾਹਾਂ ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਸਰੀਰ ਹੋਰ ਹੀ ਤਰ੍ਹਾਂ ਦਾ ਹੋ ਜਾਂਦਾ। ਅਮਨ ਨੂੰ ਨਾ ਕੁਲਫੀਆਂ ਖਾ ਕੇ ਪੁਰਾਣੀ ਯਾਦ ਆ ਗਈ। ਅਮਨ ਆਂਦੀ, ਅਸੀਂ ਤਾਂ ਕਦੇ 2 ਰੁਪਏ ਦੀ ਕੁਲਫੀ ਪਿੱਛੇ ਡੈਡੀ ਨੂੰ ਕਹਿਣਾ, ਡੈਡੀ ਜਦੋਂ ਕਣਕ ਆਉਣੀ, ਡੈਡੀ ਦਾਣਿਆਂ ਦੀ ਬਾਲਟੀ ਦੇ ਦੇ, ਕੁਲਫੀ ਖਾਣੀ।
ਕਈ ਵਾਰ ਕੁਲਫੀ ਨਾ ਮਿਲਦੀ, ਛਿੱਤਰ ਹੀ ਪੈ ਜਾਂਦੇ ਹੁੰਦੇ।
ਹਾਂ, ਕੁਲਫੀਆਂ।
ਉਹ ਤੇ ਕਣਕ ਦੀ ਰਾਖੀ ਆਈ ਤੇ ਬੈਠੇ ਹੁੰਦੇ ਆ ਕੁਲਫੀ।
ਅਸੀਂ ਕਹਿਣਾ, ਅਸੀਂ ਡੈਡੀ ਕਣਕ ਦੀ ਰਾਖੀ ਰੱਖਨੇ ਆ, ਕੋਈ ਲੈ ਨਾ ਜਾਏ, ਤੁਸੀਂ ਸਾਨੂੰ ਕਣਕ ਦੀ ਬਾਲਟੀ ਦੇ ਦਿਓ, ਹੈਂ।
2 ਰੁਪਏ ਦੀ, ਫਿਰ 1 ਰੁਪਏ ਦੀ ਕੁਲਫੀ ਹੁੰਦੀ ਹੁੰਦੀ ਸੀ।
ਉਹ ਵੀ ਨਹੀਂ ਮਿਲਦੀ।
ਉਹ ਵੀ ਬਰਫ਼ ਵਾਲੀ ਹੁੰਦੀ ਹੁੰਦੀ ਸੀ। ਸੰਤਰੀ ਮਗਰ ਬੜਾ ਫਿਰਦੇ ਨੇ, ਲਾਲ ਤੇ ਸੰਤਰੀ ਮਗਰ।
ਹਾਂ, ਕਿਤੇ ਬਸ।
ਭੁੱਲ ਭੁਲੇਖੇ ਕੋਈ ਕੇਲੇ ਵਾਲੀ ਲੈ ਆਉਂਦਾ ਤੇ ਕਿਤੇ ਸੋਨੇ ਤੇ ਸੁਹਾਗਾ ਹੋ ਜਾਂਦਾ ਸੀ।
ਉਹ ਵਿੱਚ ਰੰਗ ਪਾਇਆ ਸੀ।
ਦੁੱਧ ਵਾਲੀ ਸਭ ਤੋਂ ਫੇਮਸ ਹੁੰਦੀ ਸੀ, ਦੁੱਧ ਵਾਲੀ ਬੜੀ ਫੇਮਸ ਹੁੰਦੀ ਸੀ।
ਦੁੱਧ ਵਾਲੀ ਫਿਰ ਮਹਿੰਗੀ ਹੁੰਦੀ 5 ਰੁਪਏ ਦੀ।
ਹੁੰਦੀ, ਉਹ ਕੋਈ ਅਮੀਰ ਬੰਦੇ ਖਾਂਦੇ ਹੁੰਦੇ ਆ ਸਾਡੇ ਮਹੱਲੇ 'ਚ। ਅਸੀਂ ਤੇ 2 ਰੁਪਏ ਦੀ ਮਿਲ ਜਾਂਦੀ ਤੇ ਬੜੇ ਖੁਸ਼ ਹੁੰਦੇ ਹੁੰਦੇ ਹਾਂ।
ਹਾਂ।
ਟਾਈਮ ਟਾਈਮ ਦੀ ਗੱਲ ਹੈ।
ਸਹੀ ਗੱਲ ਆ। ਤੇ ਅੱਜ ਕੁਲਫੀਆਂ ਖਾਧੀਆਂ ਤੇ ਅੱਜ ਪੁਰਾਣੀ ਯਾਦ ਆ ਗਈ। ਅਮਨ ਦੇ ਵਲੌਗ 'ਚ ਦੇਖਿਓ ਕਿ ਸਾਡੇ ਪਿੰਡ ਆਇਆ ਸੀ ਘਰੇ ਕੁਲਫੀ ਵਾਲਾ।
ਕਹਿੰਦੇ ਮਾੜੇ ਟਾਈਮ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਸਾਨੂੰ ਅੱਜ ਵੀ ਆਪਣਾ ਉਹ ਟਾਈਮ ਯਾਦ ਹੈ।
ਯਾਦ ਆ, ਕਈ ਵਾਰ ਕਹਿਣਾ, ਡੈਡੀ ਦਿਓ 10 ਰੁਪਏ, ਡੈਡੀ ਦਿਓ 5 ਰੁਪਏ। ਡੈਡੀ ਨੇ ਕਹਿਣਾ, ਕੀ ਕਰਨੇ ਜੇ?
ਇਹ ਤਾਂ ਬੜੀ ਵੱਡੀ ਗੱਲ ਹੋ ਜਾਂਦੀ ਹੁੰਦੀ।
ਹਾਂ, ਕੀ ਕਰਨੇ ਜੇ?
ਰੁਪਏ ਦੇਣੇ ਕਿਸੇ ਨੇ।
ਸਹੀ ਗੱਲ ਆ।
3-2 ਰੁਪਈਆਂ ਦੀ ਗੱਲ ਬਣ ਜਾਂਦੀ ਹੁੰਦੀ ਸੀ। 1 ਰੁਪਈਆ ਤਾਂ ਸਕੂਲੇ ਕਰਦੇ ਹੁੰਦੇ ਹਾਂ ਆਪਾਂ।
ਹਾਂ ਅਮਨ, ਉਦੋਂ 1 ਰੁਪਈਏ ਦੇ ਚਾਰ ਗੋਲਗੱਪੇ ਹੁੰਦੇ ਹਨ, ਜਿਹੜਾ ਸਕੂਲੇ ਭਾਈ ਆਉਂਦਾ ਹੁੰਦਾ ਸੀ।
1 ਰੁਪਏ ਟਿੱਕੀ ਆ ਜਾਂਦੀ, ਟਿੱਕੀ ਲੈ ਖਾਂਦੇ ਦੁਪਹਿਰੇ, ਪਕੌੜੇ।
ਸੁੱਕੀ ਹੋਈ, ਸੁੱਕੀ ਹੋਈ ਟਿੱਕੀ, ਕੋਈ ਸੌਸ ਨਹੀਂ, ਕੋਈ ਕੁਛ ਨਹੀਂ।
ਅੱਜ ਮਟਰ ਖਾਣ ਨੂੰ ਜੀ ਨਹੀਂ ਕਰਦਾ।
ਹਾਂ।
ਵੇਖਿਓ ਮਟਰ ਲੈ ਕੇ ਤੇ ਕਰਨੀ ਪਵਾ ਪਵਾ।
ਹਾਂ, ਇਮਲੀ, ਇਮਲੀ ਸੁੱਕੀ ਖਾਂਦੇ ਹਾਂ। ਗਗਨ, ਕਰਾਰਾ ਜਿਹਾ ਦਹੀਂ ਬਣਾਈਂ, ਕਾਲੀ ਮਿਰਚ ਕੁੱਟਾਂ? ਕੁੱਟੀ ਪਈ ਹੈ ਉਹ ਜਿਹੜੀ ਡੱਬੀ ਵਾਲੀ। ਤੇ ਬਾਹਰ ਮੌਸਮ, ਧੁੱਪ ਇੰਨੀ ਤੇਜ਼ ਹੋਈ ਪਈ ਨਾ, ਇੰਨੀ ਤੇਜ਼, ਗਰਮੀ ਪੂਰੀ ਫੁੱਲ ਹੋਈ ਪਈ। ਤੇ ਅਸੀਂ ਕੱਪੜੇ ਧੋਤੇ ਤੇ ਸੁੱਕਣੇ ਨਹੀਂ ਪਾਏ, ਕਿਉਂਕਿ ਮੈਂ ਕਿਹਾ ਰੰਗ ਉੱਡ ਜਾਣਾ, ਤੇ ਕੱਪੜੇ ਅਸੀਂ ਸ਼ਾਮ ਨੂੰ ਸੁੱਕਣੇ ਪਾਵਾਂਗੇ। ਪੋਚਾ ਪੂਚਾ ਲਾਤਾ, ਬਸ ਬਾਹਰੋਂ ਰਹਿ ਗਿਆ ਝਾੜੂ, ਹਵਾ ਨਾਲ ਨਾ ਬੜਾ ਗੰਦ ਪਿਆ, ਉਹ ਸ਼ਾਮੀਂ ਲਾਵਾਂਗੇ। ਚਲੋ ਜੀ, ਅੰਦਰ ਚੱਲੀਏ, ਰੋਟੀ ਖਾਈਏ। ਚਲੋ ਜੀ, ਇੱਧਰ ਤੁਸੀਂ ਮੇਰੇ ਮੋਢੇ ਤੇ ਪਰਨਾ ਦੇਖ ਸਕਦੇ ਹੋ ਕਿ ਅਸੀਂ ਹੁਣ ਇਸ ਟਾਈਮ ਡਸਟਿੰਗ ਡੁਸਟਿੰਗ ਕਰਨ ਡਏ ਆਂ, ਜਿਹੜੀ ਸਵੇਰੇ ਕੰਮ ਰਹਿ ਗਿਆ ਸੀ, ਹੁਣ ਮੈਂ ਤੇ ਗਗਨ ਉਹ ਕਰਨ ਡਈ ਆਂ। ਇੱਕ ਪਾਸੇ ਸਾਡੀ
ਦੱਸਿਆ ਨਾ ਸਵੇਰੇ ਅਸੀਂ ਟੂਰ ਵਾਸਤੇ ਨਿਕਲਣਾ, ਜਾਣਾ ਕਿੱਥੇ, ਉਹ ਨਹੀਂ ਦੱਸਣਾ ਹੈਗਾ ਕਿਸੇ ਨੂੰ ਵੀ।
ਮੈਂ ਜਿੱਥੇ ਜਾਣਾ ਮੇਰਾ ਤੇ ਪਤਾ ਹੈ, ਪਰ ਤੁਹਾਨੂੰ ਗਗਨ ਦਾ ਨਹੀਂ ਪਤਾ ਕਿੱਥੇ ਜਾਣਾ। ਮੈਂ ਤਾਂ ਜਾਣਾ ਮੋਹਾਲੀ ਤੇ ਗਗਨ ਦਾ ਨਹੀਂ ਤੁਹਾਨੂੰ ਪਤਾ ਕਿੱਥੇ ਜਾਣਾ।
ਤਿਆਰੀ ਕਰ ਰਹੇ ਹਾਂ, ਇਸੇ ਕਰਕੇ ਅਸੀਂ ਪਾਰਲਰ ਦਾ ਕੰਮ ਕੁੰਮ ਵੀ ਕਰਾ ਕੇ ਆਏ
ਹਾਂ। ਤੇ ਬਸ ਇੱਧਰ ਹੋ ਗਈ ਡਸਟਿੰਗ, ਇੱਧਰ ਆਪਣਾ ਬੈੱਡ ਸ਼ੀਟਾਂ ਚੇਂਜ ਕਰਤੀਆਂ ਤੇ ਬਾਹਰੋਂ ਵੀ ਝਾੜੂ ਝੂੜੂ ਲਾਤਾ, ਗਗਨ ਦੇ ਵਲੌਗ 'ਚ ਦੇਖ ਲਿਓ। ਤੇ ਸਬਜ਼ੀ ਨੂੰ ਹੁਣ ਤੜਕਾ ਲਾਣਾ ਤੇ ਅੰਦਰ ਦੀਆਂ ਬੈੱਡ ਸ਼ੀਟਾਂ ਰਹਿ ਗਈਆਂ, ਉਹ ਵਿਛਾਣੀਆਂ ਨੇ। ਉਹ ਸਾਰੇ ਕੰਮ ਕਰਕੇ ਤਾਂ ਅੱਜ ਡਰਾਇੰਗ ਰੂਮ 'ਚ ਸਵੇਰੇ ਪੋਚਾ ਨਹੀਂ ਲਾਇਆ, ਸਿਰਫ ਲੌਬੀ 'ਚ ਤੇ ਬੈੱਡਰੂਮਾਂ 'ਚ ਹੀ ਲਾਇਆ। ਤੇ ਹੁਣ ਮੈਂ ਡਰਾਇੰਗ ਰੂਮ 'ਚ ਪਹਿਲਾਂ ਪੋਚਾ ਲਾਵਾਂ, ਫਿਰ ਬਾਕੀ ਕੰਮ ਕਰਦੇ ਹਾਂ। ਤੇ ਅੱਜ ਆਪਣੇ ਬੱਚੇ ਗਏ ਹੋਏ ਨੇ, ਸਾਡੇ ਪਿੰਡ ਪੂਲ ਬਣਿਆ ਹੋਇਆ ਉੱਥੇ, ਮੈਂ ਕਿਹਾ ਤੁਸੀਂ ਉੱਥੇ ਇੰਜੋਏ ਕਰੋ। ਤੇ ਗਗਨ, ਗੱਦੀਆਂ ਵੀ ਚੇਂਜ ਕਰਨ ਵਾਲੀਆਂ ਸੋਫੇ ਦੀਆਂ।
ਯਾਰ, ਕਿੰਨੀ ਭੁਲੱਕਣਾ।
ਕੰਮਕਾਰ ਵਾਲੇ ਬੰਦੇ ਨੂੰ ਨਾ ਏਸੀ ਦਾ ਕੋਈ ਫਾਇਦਾ ਨਹੀਂ, ਜਿਹੜਾ ਬੰਦਾ ਜਿਹਨੇ ਕੁਛ ਨਹੀਂ ਨਾ ਕਰਨਾ, ਉਹਨਾਂ ਨੂੰ ਏਸੀ ਦਾ ਫਾਇਦਾ।
ਆਹ ਜੇ ਕੰਮ ਵਾਲਿਆਂ ਦਾ ਬੰਦਾ ਚੇਤਾ ਭੁੱਲ ਗਿਆ, ਹੱਥ 'ਚ ਨਾ ਅਲਮਾਰੀ ਉਹ ਪਤਾ ਨਹੀਂ ਮੈਂ ਕਿੱਥੇ ਰੱਖੀ ਆ।
ਅਲਮਾਰੀ ਦੀ ਚਾਬੀ ਪਤਾ ਨਹੀਂ ਹੁਣ ਕਿੱਥੇ ਰੱਖਤੀ। ਤੂੰ ਮੈਨੂੰ ਐਂ ਲੱਗਿਆ ਕਿ ਇੱਧਰ ਲੈ ਕੇ ਗਈ ਹੈ, ਜੇਬ 'ਚ ਪਾਈ ਹੈ ਕਿਤੇ।
ਜੇਬੂ ਤਾਂ ਹੈ ਹੀ ਨਹੀਂ ਇਹਦਾ।
ਜੇਬ ਹੈ ਨਹੀਂ, ਜੇਬੂ ਹੈ ਨਹੀਂ ਹੈ, ਜੇਬੂ ਹੈ ਨਹੀਂ।
ਯਾਰ, ਆਏ ਹਾਏ।
ਤੇ ਕਾਫੀ ਦਿਨਾਂ ਤੋਂ ਮੇਰੀ ਥਰੈਡਿੰਗ ਹੋਣ ਵਾਲੀ, ਬੁਰਾ ਹਾਲ। ਮੈਂ ਸੰਗਰੂਰ ਵੀ ਜਾਣਾ ਸੀ, ਹਾਂ ਹਾਂ, ਮੈਂ ਆਪਣੀ ਫਰੈਂਡ ਨੂੰ ਵੀ ਫੋਨ ਕੀਤਾ ਸੀ, ਮੈਂ ਥਰੈਡਿੰਗ ਕਰਾਣੀ, ਤੇ ਉਹ ਕਹਿੰਦੀ ਮੈਂ ਕਰ ਦੂੰਗੀ, ਤੇ ਉਦੋਂ ਬਾਅਦ ਪਿੰਡ ਆ ਗਏ, ਤੇ ਅੱਜ ਆ ਕੇ ਮੈਂ ਆਪਣੀ ਥਰੈਡਿੰਗ ਫਰੂਡਿੰਗ ਕਰਵਾਈ ਹੈ। ਨਹੀਂ ਬਣੀ, ਜਾ ਨਹੀਂ ਗਗਨ, ਹੱਦ ਹੋ ਗਈ ਤੇਰੇ ਵਾਲੀ। ਕਿੱਥੇ ਰੱਖੀ ਆ? ਮਸ਼ੀਨ 'ਚ ਹੀ ਸੁੱਟਤੀ ਹੋਣੀ, ਮਸ਼ੀਨ 'ਚ ਕੱਪੜੇ ਪਾਏ ਤੂੰ। ਕਿੱਥੇ?
ਬਾਥਰੂਮ 'ਚ ਰੱਖ।
ਚੱਲ ਆ ਜਾ। ਬਸ ਪੋਚਾ ਹੀ ਰਹਿ ਗਿਆ ਡਰਾਇੰਗ ਰੂਮ ਦਾ ਤੇ ਗੱਦੀਆਂ ਚੇਂਜ ਕਰਨੀਆਂ ਨੇ। ਗਗਨ, ਕੱਲੇ ਪਿਆਜ਼ ਲਿਆਈ, ਲਸਣ ਵੀ ਲਿਆ। ਤੇ ਇੱਧਰ ਲੱਗੀਆਂ ਲਸਣ ਪਿਆਜ਼ ਕੱਟਣ, ਸਫਾਈਆਂ ਸਾਡੀਆਂ ਹੋ ਗਈਆਂ। ਕਿਹਦਾ ਫੋਨ ਆ ਗਿਆ? ਪਰਨੀਤ ਹੋਣਾਂ ਦਾ? ਨਹੀਂ, ਵੇਖਣ ਨੂੰ ਹੀ ਲੱਗਦਾ ਡੂੰਘਾ ਨਹੀਂ ਹੈਗਾ। ਹਾਂ। ਤੇ ਉਹ ਇੱਧਰ ਦਿਖਾ।
ਆਹ ਦੇਖਾਂ।
ਉਹ ਪੂਲ 'ਚ ਇੰਜੋਏ ਕਰ ਰਹੇ ਨੇ।
ਦਮੂ ਨਾਲ ਹੀ ਹੈ, ਚੱਲ ਵਧੀਆ, ਦਮੂ ਨੇ ਵੀ।
ਦਮਨ ਨਾਲ ਹੈ। ਤੇ ਲਓ ਜੀ, ਇੱਧਰ ਆਪਾਂ ਲਸਣ ਪਿਆਜ਼ ਛਿੱਲ ਲਿਆ, ਤੇ ਇੱਧਰ ਆਪਣੇ ਆਲੂ ਵੀ ਉਬਲ ਗਏ, ਤੇ ਇੱਧਰ ਗਗਨ ਪਹਿਲਾਂ ਕਰ ਰਹੀ ਹੈ ਪਾਠ, ਫਿਰ ਆਟਾ ਗੁੰਨੇਗੀ, ਫਿਰ ਰੋਟੀ ਲਾਵਾਂਗੇ। ਲਓ ਜੀ, ਆਪਾਂ ਨੇ ਇੱਧਰ ਪਿਆਜ਼ ਗ੍ਰਾਈਂਡ ਕਰ ਲਏ, ਇੱਧਰ ਤੜਕਾ ਰੱਖਤਾ ਤੇ ਇੱਧਰ ਗਗਨ ਆਟਾ ਗੁੰਨਦੀ ਪਈ ਹੈ। ਆਹ ਸਾਡੀ ਪਕੌੜਿਆਂ ਵਾਲੀ ਕੜਾਹੀ ਰੱਖੀ ਸੀ ਸਪੈਸ਼ਲ।
ਨਹੀਂ, ਫਿਰ ਇਹੋ ਜਿਹੀਆਂ ਕੜਾਹੀਆਂ 'ਚ ਪਕੌੜੇ ਵਧੀਆ ਬਣਦੇ, ਅਗਲਾ ਕਹਿ ਦਿੰਦਾ ਲੈ ਕਾਲੀ ਹੋਈ ਪਈ, ਕਾਲੀ ਨਹੀਂ।
ਆ ਘੱਟ ਚਲਾ ਰੱਖੀ ਹੈ, ਸੇਕਾ ਜਾ ਨਹੀਂ ਰਿਹਾ ਉੱਤੇ।
3 ਨੰਬਰ ਤੇ ਚਲਾਓ ਨਾ।
ਤੇ ਘਰੇ ਕੋਈ ਨਹੀਂ, ਦੇਖ ਲਓ ਸ਼ਾਂਤੀ ਹੋਈ ਪਈ, ਬੱਚੇ ਪੂਲ 'ਚ, ਅਮਨ ਹੋਰੀ ਬਾਜ਼ਾਰ, ਤੇ ਅਸੀਂ ਦੋਨੇ ਜਣੀਆਂ ਬਸ ਕਿਹੜੇ ਵੇਲੇ ਦੀਆਂ ਹੀ ਲੱਗੀਆਂ ਹੋਈਆਂ ਰਸੋਈ 'ਚ, ਕਦੇ ਬਾਹਰ, ਕਦੇ ਕੱਪੜੇ ਕੱਢ ਆ, ਕਦੇ ਰੋਟੀ ਬਣਾ ਲੈ, ਕਦੇ ਆਟਾ ਗੁੰਨ ਲੈ, ਕਦੇ ਆਹ ਕਰ ਲੈ, ਕਦੇ ਉਹ ਕਰ ਲੈ। ਕੱਲੀ ਜਾਨ ਹੈ ਤੇ 100 ਕੰਮ ਨੇ। ਇੱਧਰ ਆਲੂ ਉਲੂ ਛਿੱਲ ਲਈਏ ਆਪਾਂ ਤੇ ਇੱਧਰ ਮੈਂ ਤੜਕਾ ਭੁੰਨਣਾ ਇੱਕ ਪਾਸੇ, ਤੇ ਵਲੌਗ ਬਣਾਉਣ ਵਾਲਾ ਵੀ ਕੋਈ ਨਹੀਂ ਹੈਗਾ। ਜੀ ਸਬਜ਼ੀ ਆਪਾਂ ਨੇ ਬਣਾਤੀ ਤੇ ਗਗਨ ਨੂੰ ਕਿਹਾ ਕਿ ਤੂੰ ਲੂਣ ਟੈਸਟ ਕਰਕੇ ਦੱਸ ਵੀ ਕਿਵੇਂ ਦਾ, ਕਿਵੇਂ ਆ ਲੂਣ ਮਿਰਚ? ਮਿਰਚਾਂ, ਲੂਣ ਘੱਟ, ਮਿਰਚਾਂ, ਮਸਾਲਾ?
ਹੋਰ ਤਾਂ ਮਿਰਚ ਠੀਕ ਹੈ। ਮਸਾਲਾ ਵੀ ਠੀਕ ਹੈ।
ਮਤਲਬ ਵਧੀਆ ਬਣੀ ਵੀ ਕਿ ਨਹੀਂ?
ਠੀਕ ਹੈ।
ਹਾਂ, ਵਧੀਆ ਨਹੀਂ ਬਣੀ, ਆਏ ਪਸੰਦ ਨਹੀਂ ਆਉਣੀ ਉਹਨਾਂ ਨੂੰ। ਦੇਗੀ ਮਿਰਚ ਹੈ ਨਹੀਂ, ਥੋੜੀ ਜਿਹੀ ਦੇਗੀ ਮਿਰਚ ਪੈਂਦੀ, ਕਲਰ ਆ ਜਾਂਦਾ ਹਨਾ।
ਲੂਣ ਘੱਟ, ਲੂਣ ਪਾ ਦਿਓ।
ਥੋੜਾ ਤੜਕਾ।
ਉਹ ਕਰੋ, ਨਹੀਂ ਨਹੀਂ, ਤੜਕਾ ਨਹੀਂ।
ਹਾਂ।
ਕੋਈ ਨਹੀਂ, ਨਿੰਬੂ ਦਾ ਅਚਾਰ ਚੂਰ ਪਿਆ ਨਾਲ।
ਤੜਕਾ ਹੋਰ ਲਾ ਲੈਨੇ ਆ।
ਟੈਂਕੀ ਭਰ ਗਈ।
ਟੈਂਕੀ ਭਰ ਗਈ, ਭੱਜ ਭੱਜ ਭੱਜ। ਲਓ ਜੀ, ਸਾਡੀ ਪੂਲ ਪਾਰਟੀ ਆ ਗਈ ਹੈ ਤੇ ਪੂਰੇ ਗਿੱਲੇ ਹੋਏ ਨੇ। ਸੁੱਕੇ ਕੱਪੜੇ ਨੀ ਨਾਲ ਲੈ ਕੇ ਗਏ ਸੀ? ਹਾਂ, ਹੋਇਆ ਇੰਜੋਏ? ਹੋਇਆ ਇੰਜੋਏ? ਹੈਂ? ਕੀਤੀ ਮਸਤੀ ਫਿਰ ਫੁੱਲ? ਪਰਨਾ ਪੁਰਨਾ ਕਿੱਧਰ ਗਿਆ?
ਪਰਨਾ ਸਕੂਟਰੀ 'ਚ।
ਸਕੂਟਰੀ 'ਚ? ਹਾਂ, ਉਧਰ ਲਾਓ ਬੇਟਾ, ਇੱਥੇ ਗੱਡੀ ਲੱਗਣੀ ਹੈ। ਚਲੋ, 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 ਚਲੋ। ਠੰਡ ਲੱਗ ਰਹੀ ਨਹੀਂ ਤਾਂ? ਠੰਡ ਲੱਗ ਰਹੀ ਮੈਨੂੰ ਲੱਗਦਾ। ਹੈਂ? ਪੇਮੈਂਟ ਨਹੀਂ ਹੋ ਰਹੀ, ਗੂਗਲ ਪੇ ਫੇਲਡ ਹੋਈ ਜਾ ਰਿਹਾ ਸੀ। ਹੋ ਗਈ ਸੀ? ਚਲੋ। ਕਿਵੇਂ ਰਿਹਾ?
ਵਧੀਆ।
ਕਿੱਧਰ ਚੱਲੇ ਹੋ? ਪੱਖੇ, ਏਸੀ ਥੱਲੇ ਨਾ ਜਾਇਓ, ਪੱਖੇ ਥੱਲੇ ਜਾਇਓ।
ਪੱਖੇ ਥੱਲੇ ਬਹਿ ਜਾਓ ਹੁਣ।
ਠੀਕ ਹੈ। ਹਾਂ, ਵਾਲ ਖੋਲ ਦੋ, ਖੋਲ ਦੋ, ਖੋਲ ਦੋ, ਖੋਲ ਦੋ। ਦਮਨ, ਚੁੱਪ ਜਿਹਾ ਕਿਉਂ ਆ?
ਇਹ ਵੀ ਨਹਾ ਕੇ ਆਈ ਹੈ।
ਹਾਂ, ਕੱਪੜੇ ਸਾਰੇ ਗਿੱਲੇ। ਖੋਲ ਦੋ ਫਤਿਹ, ਸਿਰ ਖੋਲ ਦੋ। ਹਜੇ ਨਹੀਂ ਕੋਕ ਪੀਣਾ, ਗਰਮ ਸਰਦ ਹੋ ਜਾਓਗੇ। ਹਾਏ ਹਾਏ, ਗਰਮ ਪਿਆ, ਗਰਮ। ਵੇਖ ਮੁੰਡੇ ਦੇ ਕੰਮ। ਕੀ ਕੀਤਾ ਜੀ?
ਹੱਥ ਜਾ ਗਿਆ ਸੀ।
ਆਹ ਦੇ ਲੈ, ਸੱਟ ਮਰਵਾ ਕੇ ਆ ਗਿਆ।
ਮੈਂ ਐਡੀ ਸੱਟ ਵੱਜੀ ਹੈ ਰਾਤ ਨੂੰ।
ਆਹ ਦੇ, ਹੱਥ ਤੇ ਸੱਟ ਵੱਜੀ। ਹਾਂ। ਦਮਨ ਦੇ ਦੇ ਗਗਨ, ਦਮਨ ਦੇ ਦੇ।
ਬਿਮਾਰ ਹੋ ਗਈ।
ਚੱਲ ਦੀਦੀ, ਚੱਲੀਏ, ਅਸੀਂ ਘੜੀ ਉੱਪਰ ਨਹੀਂ ਪੈ ਗਈ ਹਾਂਜੀ।
ਹਾਂ, ਨਾ ਫਿਰ ਪਾਓ। ਇੱਥੇ ਬਹਿ ਜਾਓ, ਏਸੀ ਥੱਲੇ ਨਾ ਬਿਓ। ਠੀਕ ਹੈ? ਹਾਂ, ਉਰੇ ਬਹਿ ਜਾਓ ਪੱਖੇ ਥੱਲੇ। ਆਏ ਅਸੀਂ ਕੋਠੇ ਤੇ ਆ 2 ਮਿੰਟ, ਚੰਗਾ। ਅਸੀਂ ਪੋਣੇ ਧੋ ਕੇ ਪਾਏ ਤੇ ਪੋਣੇ ਧੋ ਕੇ ਉਹ ਮੰਜੇ ਤੇ ਪਾਤੇ ਤੇ ਮੰਜੇ ਤੇ ਆ ਕੇ ਬਿੱਲੀ ਬਹਿ ਗਈ ਪੋਣਿਆਂ ਤੇ। ਹੁਣ ਫੇਰ ਦੁਬਾਰਾ ਸਾਨੂੰ ਪੋਣੇ ਧੋਣੇ ਪਏ ਨੇ। ਹੁਣ ਨਾ ਪਾਈਂ ਗਗਨ ਮੰਜੇ ਤੇ। ਹਾਏ, ਤੇ ਅੱਜ ਇੰਨੀ ਗਰਮੀ ਹੈ ਨਾ, ਇੰਨੀ ਗਰਮੀ, ਬੁਰਾ ਹਾਲ ਹੋਇਆ ਪਿਆ। ਮੌਸਮ ਦੇਖੋ, ਕਿਤੇ ਪੱਤਾ ਨਹੀਂ ਹਿੱਲਦਾ। ਪੱਤਾ ਕੀ ਹਿੱਲਣਾ, ਆਹ ਦਰਖਤ ਸਾਹਮਣੇ ਸੁੱਕੇ ਪਏ ਨੇ, ਇਹਨਾਂ ਦੇ ਤੇ ਪੱਤੇ ਹੀ ਹੈ ਨਹੀਂ।
ਕਿਹੜੇ?
ਆ ਕਿੱਕਰ।
ਤੇ ਲਓ ਜੀ, ਸਾਰੇ ਕੰਮ ਨਿਬੇੜ ਕੇ ਤੇ ਅਸੀਂ ਆ ਗਏ ਹਾਂ ਕੋਠੇ ਤੇ। ਤੇ ਗਗਨ ਦਾ ਹਜੇ ਤੱਕ ਲੂਣ ਹੀ ਨਹੀਂ ਵੇਖਿਆ ਗਿਆ, ਕਿਉਂਕਿ ਜਿਹੜਾ ਗਗਨ ਨੇ ਪਹਿਲਾਂ ਲੂਣ ਦੇਖਿਆ ਉਹ ਵੀ ਘੱਟ ਸੀ। ਹੁਣ ਮੈਂ ਦੁਬਾਰਾ ਫੇਰ ਪਾਇਆ।
ਹੁਣ ਦੁਬਾਰਾ ਚੈੱਕ।
ਹੁਣ ਦੁਬਾਰਾ ਫੇਰ ਚੈੱਕ ਤੇ ਚਾਰ ਚੁਫੇਰੇ ਕੱਦੂ ਹੋ ਗਿਆ ਪੈਲੀਆਂ 'ਚ, ਤੇ ਬਸ ਹੁਣ ਜੀਰੀ ਲੱਗਣੀ ਸਵੇਰੇ ਸ਼ੁਰੂ ਹੋ ਜਾਣੀ।
ਹੋਣਾ ਹੁਣ ਤਾਂ।
ਸਾਡੇ ਹਜੇ ਨਹੀਂ ਹੋਇਆ ਇੱਧਰਲੇ ਪਾਸੇ, ਆਹ ਸਾਰਾ ਹਜੇ ਸੁੱਕਾ ਹੀ ਪਿਆ ਤੇ ਇੱਧਰ ਬਸ ਪਾਣੀ ਲਾਇਆ ਤੇ ਇਹ ਵੀ ਮੈਨੂੰ ਲੱਗਦਾ ਸਵੇਰ ਤੱਕ ਕੱਦੂ ਹੋ ਜਾਣਾ। ਉਹ ਤਾਂ ਲੱਗ ਗਈ ਜੀਰੀ ਉਹਦੇ, ਮੈਂ ਤਾਂ ਕਿਹਾ ਕਿਤੇ ਲੱਗੀ ਨਹੀਂ। ਆਹ ਖੇਤ 'ਚ ਲੱਗ ਗਈ ਜੀਰੀ, ਪਰਲਾ ਰਹਿੰਦਾ ਤੇ ਇੱਧਰ ਰਹਿੰਦੇ ਨੇ ਸਾਰੇ। ਲਓ ਜੀ, ਰੋਟੀ ਰੂਟੀ ਬਣਾ ਕੇ ਅਸੀਂ ਹੁਣ ਆ ਗਏ ਅੰਦਰ ਏਸੀ ਵਾਲੇ ਰੂਮ 'ਚ ਤੇ ਹੁਣ ਖਾਣੀ ਅਸੀਂ ਰੋਟੀ। ਤੇ ਦਮਨ, ਦਮਨ ਤੂੰ ਕੀ ਬਣੀ ਹੈ?
ਇਹ ਜਿਹੜੇ ਨਵਨੀਤ ਦੀਦੀ ਆਪਣੇ ਦਿੱਲੀ ਤੋਂ ਜੁੜੇ ਨੇ ਸਾਡੇ ਨਾਲ ਨਵੇਂ।
ਹਾਂ।
ਤੇ ਉਹ ਕਹਿੰਦੇ, ਗਗਨ, ਮੈਨੂੰ ਤੇਰੀ ਆਹ ਗੱਲ ਬਹੁਤ ਵਧੀਆ ਲੱਗੀ ਕਿ ਤੂੰ ਕਿਹਾ ਕਿ ਜਿਹੜੇ ਰੋਟੀ ਬਣਾਉਂਦੇ ਨੇ ਉਹਨਾਂ ਦਾ ਜ਼ਰੂਰ thank you ਕਰਿਆ ਕਰੋ ਇਹ 44 45 ਡਿਗਰੀ 'ਚ।
ਹਾਂ।
ਤੇ ਸੱਚੀ ਕਰਿਆ ਕਰੋ ਯਾਰ, ਸੌਖਾ ਕੰਮ ਨਹੀਂ, ਬਣਾ ਕੇ ਦੇਖਿਓ।
ਸਹੀ ਗੱਲ ਹੈ।
ਹਮੇਸ਼ਾ ਹੀ ਯਾਰ ਤੁਹਾਡਾ ਥੈਂਕਫੁਲ ਕਰਦੇ ਆ, ਇੰਨਾ ਤਾਂ ਤੁਹਾਨੂੰ
Thank you, thank you.
ਧੰਨਵਾਦ ਕਰਦੇ ਆ।
ਅਸੀਂ ਵੀ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਪੈਸਾ ਕਮਾ ਕੇ ਲਿਆ ਕੇ ਦਿੰਦੇ ਹੋ ਤੇ ਅਸੀਂ ਉਹਦੀ ਪੈਸੇ ਦੀ ਰੋਟੀ ਬਣਾ ਕੇ ਤੁਹਾਨੂੰ ਦਿੰਦੇ ਆ।
ਦਿੰਦੇ ਆ। ਨਹੀਂ, ਬਹੁਤ ਗਰਮੀ, ਮੈਂ ਤੇ ਗਗਨ ਨੇ ਰੋਟੀਆਂ ਬਣਾਈਆਂ ਸੱਚੀ ਉੱਥੇ ਰਸੋਈ 'ਚ, ਮਤਲਬ ਬੱਸ ਹੋ ਗਈ, ਮੋਢੇ ਤੇ ਪਰਨਾ ਰੱਖ ਕੇ ਨਾਲ ਪਸੀਨਾ।
ਮੋਢੇ ਤੇ ਪਰਨਾ ਤੇ ਨਾਲ ਪਾਣੀ ਰੱਖ ਕੇ ਫੇਰ ਰੋਟੀਆਂ ਬਣਾਈਆਂ।
ਹਾਂ, ਦਮਨ ਆ ਕੀ ਹੋ ਰਿਹਾ? ਟੀ-ਸ਼ਰਟ ਕਿੱਥੋਂ ਫੜੀ ਹੈ?
ਸ਼ੈਂਪੂ ਆ ਮੇਰੀ ਦੇਖੀ, ਮੈਂ ਸਾਬਣ ਨਾਲ ਸਿਰ ਧੋਏ।
ਹਾਂ ਹਾਏ।
ਚਲ ਕੋਈ ਨਹੀਂ।
ਚਲੋ ਰੋਟੀ ਖਾਈਏ, ਅਮਨ ਹੋਰਾਂ ਲੇਟ ਆਉਣਾ, ਆਪਾਂ ਖਾ ਲੈਨੇ ਆ।
ਮੈਂ ਪੂਰਾ ਗਿੱਲਾ ਪਰਨਾ ਲੈ ਗਿਆ, ਪੂਰਾ ਨਾ ਨਿਚੋੜਿਆ ਸੀ, ਇੰਨਾ ਕੁ ਪਾਣੀ ਕੱਢਿਆ ਹੋਣਾ ਉਹ ਚੋਂ।
ਹਾਂ।
ਤੇ ਬਈ ਮੈਂ ਸ਼ੌਚਾਲੇ ਗਿਆ ਤੇ ਨਾ ਬਸ ਜਦ ਬੁਲ ਉਤਰੇ, ਪਰਨਾ ਪੂਰਾ ਸੁੱਕ ਗਿਆ।
ਹਾਂ, ਗਰਮੀ ਬਹੁਤ ਆ ਪੁੱਤ। ਫਤਿਹ ਪਤਾ ਅੱਜ ਪਤਾ ਕੀ ਕਹਿੰਦਾ? ਅੱਜ 54 ਡਿਗਰੀ ਸੈਲਸੀਅਸ ਹੈ।
ਮੈਂ ਇਹਨੂੰ ਕਿਹਾ ਸੀ 45 ਤੇ ਇਹਨੇ ਪੁੱਠਾ ਕਰ
ਹਾਂ, ਕਹਿੰਦਾ 54 ਡਿਗਰੀ। ਮੈਂ ਕਿਹਾ 54 ਚ ਤਾਂ ਆਪਾਂ ਦਾ ਪਤਾ ਨਹੀਂ ਕੀ ਬਣਦਾ। ਹੋਰ ਆਪਾਂ ਪਤਾ ਨਹੀਂ ਕੀ ਬਣਨਾ ਸੀ ਆਪਣਾ।